ਇਹ ਜੀ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਰੂਰਲ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਦੁਆਰਾ ਚਲਾਈ ਗਈ ਜਿਹੜੀ ਇੱਕ ਸਪੈਸ਼ਲ ਮੁਹਿੰਮ ਹੈ, ਜੋ ਕਿ ਲੁੱਟਾਂ ਖੋਹਾਂ ਕਰਨ ਵਾਲੇ ਅਤੇ ਦੂਜਿਆਂ ਦੇ ਨਸ਼ਿਆਂ ਵਾਲਿਆਂ ਦੇ ਖਿਲਾਫ ਚਲਾਈ ਗਈ ਹੈ, ਉਸੇ ਤਹਿਤ ਹੀ ਸਦਰ ਪੁਲਿਸ ਨਕੋਦਰ ਨੂੰ ਇੱਕ ਜਿਹੜੀ ਸਫਲਤਾ ਮਿਲੀ, ਜਿਸ ਦੇ ਵਿੱਚ ਮਿਤੀ 8/12 ਨੂੰ ਜਿਹੜਾ ਵਾ ਇੱਕ ਇੰਦਰਜੀਤ ਨਾਮ ਦਾ ਵਿਅਕਤੀ, ਜੋ ਕਿ ਸ਼ੰਕਰ ਤੋਂ ਆਪਣੀ ਲੈਬੋਰਟਰੀ ਤੋਂ ਕੰਮ ਕਰਕੇ ਆਪਣੇ ਘਰ ਲਿੱਤਰਾਂ ਨੂੰ ਆ ਰਿਹਾ ਸੀ ਤੇ ਰਸਤੇ ਦੇ ਵਿੱਚੋਂ ਉਹਦੇ ਕੋਲੋਂ ਤਿੰਨ ਜੋ ਨੌਜਵਾਨਾਂ ਨੇ ਮੋਬਾਈਲ ਤੇ ਉਹਦਾ ਕੋਈ ਸਮਾਨ ਜਿਹੜਾ ਉਹ ਸਨੈਚ ਕਰ ਲਿਆ ਸੀਗਾ, ਉਹਦੇ ਕਾਗਜ਼ਾਤ ਵਗੈਰਾ। ਸੋ ਇਹਦੀ ਤਫਤੀਸ਼ ਜਦੋਂ ਹੈ ਡੂੰਘਾਈ ਨਾਲ ਕਰਦੇ ਹੋਏ ਐਸਐਚਓ ਸਦਰ ਸਰ ਬਲਜਿੰਦਰ ਸਿੰਘ ਤੇ ਲਵਨੀਨ, ਸਬ ਇੰਸਪੈਕਟਰ ਲਵਨੀਨ, ਚੌਂਕੀ ਇੰਚਾਰਜ ਸ਼ੰਕਰ, ਇਹਨਾਂ ਨੇ ਜਿਹੜੇ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਅਰੈਸਟ ਕੀਤੇ ਤੇ ਜਦੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਔਰ ਡੂੰਘਾਈ ਨਾਲ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਕੋਲੋਂ ਫਰਦਰ ਜਿਹੜੇ ਆ ਚਾਰ ਮੋਬਾਈਲ ਜਿਹੜੇ ਆ ਟੋਟਲ ਜਿਹੜੇ ਬਰਾਮਦ ਹੋਏ ਜਿਹੜੇ।